ਖਾਲਿਸਤਾਨ ਜਿਹੜਾ ਹੈ, ਖਾਲਿਸਤਾਨ ਆਪਣੇ ਆਪ ਦੇ ਵਿੱਚ ਤੁਹਾਨੂੰ ਬਹੁਤ ਕੁਝ ਦਿੰਦਾ, ਕੋਈ ਜਾਤ ਪਾਤ ਨਹੀਂ ਹੋਊਗੀ। ਖਾਲਿਸਤਾਨ ਦਾ ਜਿਹੜਾ ਐਂਟਰਪ੍ਰਾਈਜ਼ ਮਾਡਲ ਹੈ, ਉਹ ਇੱਕ ਫ੍ਰੀ ਮਾਰਕੀਟ ਅਪਰੋਚ ਤੇ ਉਹ ਉਹਦੇ ਉੱਤੇ ਆਧਾਰਿਤ ਹੈ, ਜਿਹੜਾ ਸਿੱਖ ਐਥਿਕਸ ਦੇ ਉੱਤੇ ਆਧਾਰਿਤ ਹੈ। ਤੇ ਇਹ ਸਿੱਖ ਐਥਿਕਸ ਦੇ ਬਾਰੇ ਅਸੀਂ ਵਾਰ-ਵਾਰ ਗੱਲ ਕਰਦੇ ਹਾਂ, ਇਸ ਦੇ ਉੱਤੇ ਅਸੀਂ ਪਹਿਰਾ ਦੇ ਰਹੇ ਹਾਂ, ਡਟੇ ਹੋਏ ਹਾਂ। ਜੇ ਸਾਨੂੰ ਕੋਈ ਇਸ ਦੇ ਉੱਤੋਂ ਹਿੱਲਣ ਦੇ ਲਈ, ਭਟਕਾਉਣ ਦੀ ਕੋਸ਼ਿਸ਼ ਕਰਦਾ, ਅਸੀਂ ਸਾਵਧਾਨ ਹੋ ਜਾਂਦੇ ਹਾਂ, ਅਸੀਂ ਫਿਰ ਉਹਦੇ ਤੇ ਅੜ ਜਾਂਦੇ ਹਾਂ। ਤੇ ਸਿੱਖ ਐਂਟਰਪ੍ਰਾਈਜ਼ ਮਾਡਲ ਆ ਜਿਹੜਾ, ਇੱਕ ਇਕਨੋਮਿਕ ਫਰੇਮਵਰਕ ਆ ਆਪਣੇ ਆਪ ਦੇ ਵਿੱਚ। ਇਹ ਸਰਮਾਏਦਾਰੀ ਦੇ ਨੁਕਸ ਨੁਕਸਦਾਰ ਅਤੇ ਗੁਲਾਮ ਬਣਾ ਲੈਣ ਵਾਲੇ ਢਾਂਚੇ ਨਾਲ ਆਡਾ ਲੈਂਦਾ, ਟੱਕਰ ਲੈਂਦਾ ਹਮੇਸ਼ਾ। ਤੇ ਬਿਜ਼ਨਸ ਪ੍ਰੈਕਟਿਸਿਸ ਨੇ ਜਿਹੜੀਆਂ ਇਸ ਸਿੱਖ ਇਕਨੋਮਿਕ ਸਿਸਟਮ 'ਚ, ਉਹ ਸੋਸ਼ਲ ਰਿਸਪੌਂਸਿਬਿਲਟੀ, ਬੰਦੇ ਦੀ ਨਿੱਜੀ ਆਜ਼ਾਦੀ ਤੇ ਭਾਈਚਾਰਕ ਜਿਹੜਾ ਸਾਂਝ ਆ, ਜੋੜ ਆ, ਜਿਹੜਾ ਭਾਈਚਾਰਕ ਤੌਰ ਦੇ ਉੱਤੇ ਜੋੜ ਆ ਸਾਡੀਆਂ ਵੱਖ-ਵੱਖ ਕਮਿਊਨਿਟੀਜ਼ ਦੇ ਵਿੱਚ, ਉਹਨਾਂ ਨੂੰ ਨਿੱਘਰ ਬਣਾਉਂਦਾ, ਉਹਨਾਂ ਨੂੰ ਪ੍ਰਫੁੱਲਤ ਕਰਦਾ। ਸੋ ਜਿਹੜੇ ਕੋਰ ਪ੍ਰਿੰਸੀਪਲਸ ਨੇ ਸਿੱਖ ਇਕਨੋਮੀ ਦੇ, ਉਹ ਇੱਕ ਓੰਕਾਰ, ਸਤਿਗੁਰ ਪ੍ਰਸਾਦ, ਦੇਗ ਤੇਗ ਫਤਿਹ। ਇਹ ਹੁਣ ਗੱਲ ਇਹ ਇਕਨੋਮੀ ਦੀ ਗੱਲ ਆ, ਇਹਦੇ 'ਚ ਤੁਸੀਂ ਕਹੋਗੇ ਇੱਕ ਓੰਕਾਰ ਕਿੱਥੋਂ ਆ ਗਿਆ, ਸਤਿਗੁਰ ਪ੍ਰਸਾਦ ਕਿੱਥੋਂ ਆ ਗਿਆ? ਇਹਨੂੰ ਸਮਝਣ ਦੀ ਗੱਲ ਆ। ਇੱਕ ਓੰਕਾਰ ਸਾਨੂੰ ਇੱਕ ਵਿਸ਼ਾਲ ਤੇ ਬਹੁਤ ਵੱਡੀ ਕਮਿਊਨਿਟੀ ਦੇ ਵਜੋਂ ਸਥਾਪਿਤ ਕਰਦਾ ਤੇ ਇੱਕ ਸਾਨੂੰ ਇੱਕ ਕਰਦਾ। ਓਮ ਕਾਰ, ਕਾਰ ਦੀ ਜਿਹੜੀ ਵਿਸ਼ਾਲਤਾ ਉਹ ਬ੍ਰਹਮੰਡੀ ਹੈ ਪੂਰੀ, ਸਾਨੂੰ ਉਸ ਦੇ ਨਾਲ ਜੋੜ ਕੇ ਇਸ ਸੰਸਾਰ ਰੂਪੀ ਜਿਹੜਾ ਪਿੰਡ ਆ, ਇਹ ਇਹ ਛੋਟਾ ਜਿਹਾ ਹੀ ਲੱਗਦਾ ਹੁਣ ਤਾਂ। ਸੋ ਉਹਦੇ 'ਚ ਸਾਨੂੰ ਇੱਕ ਸੂਤਰ ਦੇ ਵਿੱਚ ਬੰਨ੍ਹਦਾ ਤੇ ਉਹਦੇ ਨਾਲ ਸਾਨੂੰ ਜੋੜਦਾ ਵੀ ਹੈ। ਤੇ ਜਦੋਂ ਅਸੀਂ ਕਾਰ ਵਿਹਾਰ ਕਰਦੇ ਹਾਂ, ਕੋਈ ਬਿਜ਼ਨਸ ਕਰਦੇ ਹਾਂ, ਆਪਸ ਦੇ ਵਿੱਚ ਗੱਲਬਾਤ ਵੀ ਕਰਦੇ ਹਾਂ, ਤਾਂ ਉਹਦੇ 'ਚ ਅਸੀਂ ਇੱਕ ਹੋ ਜਾਂਦੇ ਹਾਂ। ਸਤਿਗੁਰ ਪ੍ਰਸਾਦ, ਉਹਦੀ ਕਿਰਪਾ ਦੇ ਨਾਲ ਹੀ ਹੈ ਇਹ ਸਾਰਾ ਕੁਝ। ਜੋ ਸਾਡੇ ਕੰਮਕਾਰ ਨੇ, ਜਿਹੜਾ ਵੀ ਕੁਝ ਹੈਗਾ, ਉਹਦੇ 'ਚ ਠੱਗੀ ਠੋਰੀ ਜਾਂ ਹੋਰ ਐਦਾਂ ਦੇ ਮਸਲੇ ਨਹੀਂ ਆਉਂਦੇ ਹੈਗੇ। ਸੋ ਦੇਗ ਤੇਗ ਫਤਿਹ। ਦੇਗ ਆਪਣੇ ਆਪ ਦੇ ਵਿੱਚ ਇੱਕ ਪ੍ਰੋਸਪੈਰਿਟੀ ਦੀ ਨਿਸ਼ਾਨੀ ਹੈ, ਖੁਸ਼ਹਾਲੀ ਦੀ ਨਿਸ਼ਾਨੀ ਹੈ। ਦੇਗਾਂ ਉੱਥੇ ਹੀ ਚੱਲਦੀਆਂ ਨੇ ਜਿੱਥੇ ਅਕਾਲ ਪੁਰਖ ਦੇ ਖਜ਼ਾਨੇ ਭਰਪੂਰ ਹੁੰਦੇ ਨੇ। ਤੇ ਤੇਗ ਆਪਣੀ ਡਿਫੈਂਸ ਦੇ ਲਈ ਵੀ ਹੈ ਤੇ ਆਪਣੇ ਰਾਜ ਦੀ ਸਥਾਪਤੀ ਦੇ ਲਈ, ਉਹਦੀ ਸੇਫਟੀ ਦੇ ਲਈ, ਸਿਕਿਉਰਿਟੀ ਦੇ ਲਈ ਵੀ ਹੈ, ਉਸ ਨੂੰ ਬਚਾ ਕੇ ਰੱਖਣ ਲਈ ਵੀ ਹੈ, ਆਪਣੀਆਂ ਹੱਦਾਂ ਦੀ, ਆਪਣੀਆਂ ਸਰਹੱਦਾਂ ਦੀ ਰਾਖੀ ਦੇ ਲਈ ਵੀ ਹੈ। ਤੇ ਇਸ ਸਿਸਟਮ ਦੇ ਵਿੱਚ ਜਿਹੜਾ ਹੈ ਸਾਰਾ ਕੁਝ ਉਹ ਕੰਪਲੀਟ ਹੈ। ਉਸ ਦੇ ਸ਼ਬਦ ਦੇ ਵਿੱਚ ਜਿਹੜੀ ਹੈ ਪੂਰਨਤਾ ਹੈ, ਉਹ ਉਹ ਅਧੂਰਾ ਨਹੀਂ ਹੈਗਾ। ਉਹ ਸਾਨੂੰ ਇਸ ਸੰਸਾਰ ਦੇ ਵਿੱਚ ਹਰ ਉਸ ਚੀਜ਼ ਤੋਂ ਸੁਰੱਖਿਆ ਦਿੰਦੀ ਹੈ ਜਿਹੜੀ ਕਿਤੇ ਨਾ ਕਿਤੇ ਸਾਡੇ ਅਧਿਕਾਰਾਂ ਦੇ ਉੱਤੇ ਹਮਲਾ ਕਰੇ, ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕਰੇ, ਸਾਨੂੰ ਮਾਰਨ ਦੀ ਕੋਸ਼ਿਸ਼ ਕਰੇ, ਸਾਨੂੰ ਲੁੱਟਣ ਦੀ ਕੋਸ਼ਿਸ਼ ਕਰੇ। ਇਹ ਸਥਾਪਤੀ ਹੈ, ਖੁਸ਼ਹਾਲੀ ਹੈ ਇਹਦੇ 'ਚ।